ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਬਲਕੌਰ ਅੰਕਲ ਬੋਲ ਰਿਹਾ ਜੀ ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਮੈਂ ਪ੍ਰਿੰਕਲ ਬੋਲਦਾ ਲੁਧਿਆਣੇ ਤੋਂ ਜੀ ਠੀਕ ਹੋ ਸੇਠ ਠੀਕ ਆ ਤੁਹਾਡੀ ਬਸ ਬਾਹਵਾ ਗਿਆ ਚੱਲੇ ਮਸੀ ਚੱਲ ਗਿਆ ਅਜਾ ਅੰਕਲ ਤੁਸੀਂ ਮੇਰੇ ਬਾਦ ਰੰਗੋ ਤੁਹਾਨੂੰ ਯਾਦ ਹੋਊਗਾ ਆਪਾਂ ਸ਼ੋਅ ਕਰਾਇਆ ਸੀ ਸਿੱਧੂ ਵੀਰ ਦਾ ਉਹਦਾ 2020 ਚ ਲੁਧਿਆਣੇ ਹਾਂਜੀ ਹਾਂਜੀ ਅਜਾ ਅੰਕਲ ਇੱਕ ਬੇਨਤੀ ਕਰਨੀ ਸੀ ਜਿਹੜਾ ਮੁੰਡਾ ਟਾਈਗਰ ਹੈ ਜਿੰਨੇ ਤੁਹਾਡੇ ਨਾਲ ਕੱਲ ਗਾਣਾ ਰਿਲੀਜ਼ ਕੀਤਾ ਟਾਈਗਰ ਹਲਵਾਰਾ ਹਾਂ ਇਹਦਾ ਅੰਕਲ ਮੇਰੇ ਕੋਲ 4 ਸਾਲਾਂ ਵਾਲੀ ਬੌਂਡ ਸੀਗਾ ਪੈਸੇ ਪੂਸੇ ਵੀ ਇਹਨੇ ਲਏ ਹੋਏ ਸੀ ਆਪਣੇ ਤੋਂ ਮੇਰੇ ਕੋ ਘਰੇ ਰਹਿੰਦਾ ਰਿਹਾ ਇਹ 6 ਮਹੀਨੇ ਮੈਂ ਤਾਂ ਉਹਨੂੰ ਇਹਨੇ ਦੱਸਿਆ ਨਹੀਂ ਹੋਣਾ ਸਾਰੇ ਕਾਗਜ਼ ਪੱਤਰ ਇਹਨੇ ਮੇਰੇ ਕੋਲ ਪਈ ਨੇ ਤੇ ਮਤਲਬ ਮੈਂ ਇਹ ਨਹੀਂ ਵੀ ਮੈਂ ਕੋਈ ਕੰਟਰੋਵਰਸੀਅਲ ਗੱਲ ਨਹੀਂ ਕਰਦਾ ਤੁਸੀਂ ਮੇਰੇ ਫਾਦਰ ਨੂੰ ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ ਜੇ ਮੈਨੂੰ ਮੜਾ ਜਾਂ ਪੁੱਛ ਵੀ ਲੈਂਦਾ ਨਾ ਅੰਕਲ ਮੈਂ ਕਾਗਜ਼ ਹੀ ਮੋੜ ਦੇਣੇ ਸੀ ਇਹਨਾਂ ਤੇ ਮੈਂ ਕਾਗਜ਼ ਰੱਖਣੇ ਨਹੀਂ ਸੀਗੇ ਸਾਡਾ ਦਿਲ ਬਹੁਤ ਵੱਡਾ ਓਕੇ ਜੇ ਜਿੱਦਾਂ ਮੰਨ ਲਓ ਤੁਹਾਡੇ ਲਈ ਸਿੱਧੂ ਸੀ ਉਦਾਂ ਹੀ ਅਸੀਂ ਆ ਤੁਸੀਂ ਵੈਸੇ ਹੀ ਸਾਨੂੰ ਕੋਈ ਕਹਿ ਦਿੰਦੇ ਵੀ ਬੇਟਾ ਐਦਾਂ ਇਹ ਥੋੜਾ ਜਿਹਾ ਨਾ ਇਹਨੂੰ ਇਹ ਗੱਲ ਹਾਂਜੀ ਆਪਾਂ ਬੇਟਾ ਕੋਈ ਕਿਸੇ ਗੱਲ ਦਾ ਪਤਾ ਹੋਊਗਾ ਆਪਾਂ ਤਾਂ ਨਹੀਂ ਆਪਾਂ ਤਾਂ ਨਹੀਂ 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 ਤੁਸੀਂ ਸਾਡੇ ਬਜ਼ੁਰਗ ਹੋ ਮੈਂ ਦੱਸੋ ਤੁਹਾਡੀ ਬਹੁਤ ਇੱਜ਼ਤ ਕਰਦਾ ਮੈਂ ਤੁਹਾਨੂੰ ਦੱਸਣਾ ਸੀ ਮੈਂ ਕਿ ਅੰਕਲ ਨੂੰ ਦੱਸਾਂ ਮੇਰੀ ਤਾਂ ਤੁਹਾਡੇ ਨਾਲ ਪਹਿਲੇ ਵੀ ਚਲੋ ਅਸੀਂ ਤਾਂ ਉਦੋਂ ਆਏ ਵੀ ਸੀਗੇ ਸਾਰੇ ਹਨ ਬਈ ਅਸੀਂ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ ਕਦੀ ਤੁਸੀਂ ਆਵਾਜ਼ ਵੀ ਮਾਰੋਗੇ ਸਾਰਾ ਲੁਧਿਆਣਾ ਤੁਹਾਡੇ ਨਾਲ ਖੜਾ ਕਰ ਦਾਂਗੇ ਜੀ ਜੀ بس میں ਤੁਹਾਨੂੰ ਇਹ ਬੇਨਤੀ ਕਰਨੀ ਸੀ ਵੀ ਆਹ ਮੁੰਡੇ ਨੇ ਆਹ ਗਲਤ ਹਰਕਤ ਕੀਤੀ ਹੈ ਜੀ। ਕਿ ਤੇ ਤਾਂ ਹੁਣ ਉਹਨਾਂ ਨੂੰ ਉਹਦੀ ਮਾੜੀ ਗੱਲ ਆ ਜੀ ਉਹਨੂੰ ਦੱਸਣਾ ਚਾਹੀਦਾ ਹੈ ਹਨਾ ਜੱਲ ਕਿੱਥੇ ਜਾ ਕੇ ਆ ਪਤਾ ਉਹ ਪੁੱਛਿਆ ਨਹੀਂ ਚਲੋ ਉਹਦਾ ਗਾਣਾ ਵਨ ਠੀਕ ਲੈ। ਨਹੀਂ ਨਹੀਂ ਕੋਈ ਗੱਲ ਨਹੀਂ ਅੰਕਲ ਮੈਨੂੰ ਮੈਂ ਤਾਂ ਗਾਣੇ ਵੀ ਇੱਕ ਦੋ ਕਰਾਇਏ ਸੀ ਉਦੋਂ ਇਹਦੇ ਥੋੜੀ ਜੀ ਮਤਲਬ ਤੁਸੀਂ ਵੀ ਅਵੇਅਰ ਰਹਿਣਾ ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦਾ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਪਰ ਮੈਂ ਤੁਹਾਨੂੰ WhatsApp ਦੇ ਉੱਤੇ ਪੇਪਰ ਵੀ ਸੈਂਡ ਕਰਦਾ ਬਾਕੀ ਮੈਂ ਤੁਹਾਨੂੰ ਮਿਲ ਕੇ ਜਾਊਂਗਾ। ਪਾਸ ਬਾਕੀ ਮੈਨੂੰ ਕੋਈ ਗੁੱਸਾ ਨਹੀਂ ਹੈ ਮਾੜਾ ਜਿਹਾ ਪੁੱਛ ਲੈਂਦਾ ਆਪਾਂ ਨੂੰ ਕੀ ਸੀ ਆਪਾਂ ਤਾਂ ਪੰਜਾਬੀ ਵੈਸੇ ਹੀ ਬੜੇ ਵੱਡੇ ਦਿਲ ਵਾਲੇ ਆ ਹਾਂ ਬਿਲਕੁਲ ਹਾਂਜੀ ਹਾਂਜੀ ਆ ਗੱਲ ਹੈ ਮੈਂ ਬਾਕੀ ਪੇਪਰ ਭੇਜਦਾ ਅੰਕਲ ਤੁਹਾਨੂੰ ਵਟਸਐਪ ਤੇ ਬਿਲਕੁਲ ਠੀਕ ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਬਲਕੌਰ ਅੰਕਲ ਬੋਲ ਰੇ ਜੀ ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਮੈਂ ਪ੍ਰਿੰਕਲ ਬੋਲਦਾ ਲੁਧਿਆਣੇ ਤੋਂ ਜੀ ਠੀਕ ਹੋ ਸੇਠ ਠੀਕ ਆ ਤੁਹਾਡੀ ਬਸ ਮਾ ਆ ਗਿਆ ਇੱਥੇ ਮਸੀਹ ਚੱਲ ਗਿਆ ਜੀ ਅੰਦਰ ਅਜਾ ਅੰਕਲ ਤੁਸੀਂ ਮੇਰੇ ਬਾਦ ਰੰਗੋ ਤੁਹਾਨੂੰ ਯਾਦ ਹੋਊਗਾ ਆਪਾਂ ਸ਼ੋਅ ਕਰਾਇਆ ਸੀ ਸਿੱਧੂ ਵੀਰ ਦਾ ਉਹਦਾ 2020 ਚ ਲੁਧਿਆਣੇ ਹਾਂਜੀ ਹਾਂਜੀ ਅਜਾ ਅੰਕਲ ਇੱਕ ਬੇਨਤੀ ਕਰਨੀ ਸੀ ਜਿਹੜਾ ਮੁੰਡਾ ਟਾਈਗਰ ਹੈ ਜਿੰਨੇ ਤੁਹਾਡੇ ਨਾਲ ਕੱਲ ਗਾਣਾ ਰਿਲੀਜ਼ ਕੀਤਾ ਟਾਈਗਰ ਹਲਵਾਰਾ ਹੂੰ ਇਹਦਾ ਅੰਕਲ ਮੇਰੇ ਕੋਲ 4 ਸਾਲਾਂ ਲਈ ਬੌਂਡ ਸੀਗਾ ਪੈਸੇ ਪੂਸੇ ਵੀ ਇਹਨੇ ਲਏ ਹੋਏ ਸੀ ਆਪਣੇ ਤੋਂ ਮੇਰੇ ਕੋ ਘਰੇ ਰਹਿੰਦਾ ਰਿਹਾ ਏ 6 ਮਹੀਨੇ ਮੈਨਾਂ ਤੁਹਾਨੂੰ ਇਹਨੇ ਦੱਸਿਆ ਨਹੀਂ ਹੋਣਾ ਸਾਰੇ ਕਾਗਜ਼ ਪੱਤਰ ਇਹਨੇ ਮੇਰੇ ਕੋਲ ਪਏ ਨੇ ਤੇ ਮਤਲਬ ਮੈਂ ਇਹ ਨਹੀਂ ਵੀ ਮੈਂ ਕੋਈ ਕੰਟਰੋਵਰਸੀਅਲ ਗੱਲ ਨਹੀਂ ਕਰਦਾ ਤੁਸੀਂ ਮੇਰੇ ਫਾਦਰ ਨੂੰ ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ ਜੇ ਮੈਨੂੰ ਮੜਾ ਜਾਂ ਪੁੱਛ ਵੀ ਲੈਂਦਾ ਨਾ ਅੰਕਲ ਮੈਂ ਕਾਗਜ਼ ਹੀ ਮੋੜ ਦੇਣੇ ਸੀ ਇਹਨੇ ਮੈਂ ਕਾਗਜ਼ ਰੱਖਣੇ ਨਹੀਂ ਸੀਗੇ ਸਾਡਾ ਦਿਲ ਬਹੁਤ ਵੱਡਾ ਓਕੇ ਜੇ ਜਿੱਦਾਂ ਮਤਲਬ ਤੁਹਾਡੇ ਲਈ ਸਿੱਧੂ ਸੀ ਉਦਾਂ ਹੀ ਅਸੀਂ ਆ ਤੁਸੀਂ ਵੈਸੇ ਹੀ ਸਾਨੂੰ ਕੋਈ ਕਹਿ ਦਿੰਦੇ ਵੀ ਬੇਟਾ ਐਦਾਂ ਇਹ ਥੋੜਾ ਜਿਹਾ ਨਾ ਇਹਨੂੰ ਇਹ ਗੱਲ ਆਪਾਂ ਬੇਟਾ ਕੋਈ ਕਿਸੇ ਗੱਲ ਦਾ ਪਤਾ ਹੋਊਗਾ ਆਪਾਂ ਤਾਂ ਨਹੀਂ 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 ਤੁਸੀਂ ਸਾਡੇ ਬਜ਼ੁਰਗ ਹੋ ਮੈਂ ਦੱਸੋ ਤੁਹਾਡੀ ਬਹੁਤ ਇੱਜ਼ਤ ਕਰਦਾ ਮੈਂ ਤੁਹਾਨੂੰ ਦੱਸਣਾ ਸੀ ਮੈਂ ਕਿ ਅੰਕਲ ਨੂੰ ਦੱਸਾਂ ਮੇਰੀ ਤਾਂ ਤੁਹਾਡੇ ਨਾਲ ਪਹਿਲੇ ਵੀ ਚਲੋ ਅਸੀਂ ਤਾਂ ਉਦੋਂ ਆਏ ਵੀ ਸੀਗੇ ਸਾਰੇ ਹਨਾ ਵੀ ਅਸੀਂ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ ਕਦੀ ਤੁਸੀਂ ਆਵਾਜ਼ ਵੀ ਮਾਰੋਗੇ ਸਾਰਾ ਲੁਧਿਆਣਾ ਤੁਹਾਡੇ ਨਾਲ ਖੜਾ ਕਰ ਦਾਂਗੇ ਜੀ ਜੀ ਬਸ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਸੀ ਵੀ ਆਹ ਮੁੰਡੇ ਨੇ ਆਹ ਗਲਤ ਹਰਕਤ ਕੀਤੀ ਹੈ ਜੀ ਕੀ ਕਹੋ ਉਹਨੂੰ ਉਹਦੀ ਮਾੜੀ ਗੱਲ ਆ ਜੀ ਉਹਨੂੰ ਦੱਸਣਾ ਚਾਹੀਦਾ ਹੈ ਹਨਾ ਜੱਜ ਕਿੱਥੇ ਜਾ ਕੇ ਆ ਪਤਾ ਤੂੰ ਪੁੱਛਿਆ ਨਹੀਂ ਚਲੋ ਉਹਦਾ ਗਾਣਾ ਵਾ ਠੀਕ ਨਹੀਂ ਨਹੀਂ ਕੋਈ ਗੱਲ ਨਹੀਂ ਅੰਕਲ ਮੈਨੂੰ ਮੈਂ ਤਾਂ ਗਾਣੇ ਵੀ ਇੱਕ ਦੋ ਕਰਾਏ ਸੀ ਉਦੋਂ ਇਹਦੇ ਥੋੜੀ ਜੀ ਮਤਲਬ ਤੁਸੀਂ ਵੀ ਅਵੇਅਰ ਰਹਿਣਾ ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦਾ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ ਪਰ ਮੈਂ ਤੁਹਾਨੂੰ WhatsApp ਦੇ ਉੱਤੇ ਪੇਪਰ ਵੀ ਸੈਂਡ ਕਰਦਾ ਬਾਕੀ ਮੈਂ ਤੁਹਾਨੂੰ ਮਿਲ ਕੇ ਜਾਊਂਗਾ ਬਸ ਬਾਕੀ ਮੈਨੂੰ ਕੋਈ ਗੁੱਸਾ ਨਹੀਂ ਹੈ ਮਾੜਾ ਜਿਹਾ ਪੁੱਛ ਲੈਂਦਾ ਆਪਾਂ ਨੂੰ ਕੀ ਸੀ ਆਪਾਂ ਤਾਂ ਪੰਜਾਬੀ ਵੈਸੇ ਹੀ ਬੜੇ ਵੱਡੇ ਦਿਲ ਵਾਲੇ ਆ ਹਾਂ ਬਿਲਕ ਮਾ ਬਾਕੀ ਪੇਪਰ ਭੇਜ ਦਾਂ ਅੰਕਲ ਤੁਹਾਨੂੰ WhatsApp ਤੇ ਕੋਈ ਨਾ ਕੋਈ ਠੀਕ ਆਂਕਲ